4 ਕੁ ਸਾਲ ਉਮਰ ਹੈ ਸਤਿਗੁਰ ਦੀ ਬਚਪਨ ਦੀ, ਗੁਰੂ ਤੇਗ ਬਹਾਦਰ ਪਿਤਾ ਜੀ ਦੀ। ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ, ਜੰਜ ਬਟਾਲੇ ਜਾਣੀ ਹੈ। ਰਿਸ਼ਤੇਦਾਰ ਹੋਰ ਸਾਰੇ ਤਿਆਰ ਹੋ ਰਹੇ ਨੇ। ਛੇਵੇਂ ਪਾਤਸ਼ਾਹ ਦੇ ਮਹਿਲ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ, ਸਾਡੇ ਵੀ ਮਾਤਾ ਜੀ ਲੱਗੇ। ਉਹਨਾਂ ਨੇ ਬੜੀ ਸੋਹਣੀ ਗੁਰੂ ਤੇਗ ਬਹਾਦਰ ਜੀ ਵਾਸਤੇ ਪੁਸ਼ਾਕ ਬਣਾਈ, ਬੜੀ ਪਿਆਰੀ ਜਿਹੀ ਪੁਸ਼ਾਕ ਬਣਾਈ। ਤੇ ਗੁਰੂ ਤੇਗ ਬਹਾਦਰ ਪਿਤਾ ਨੂੰ ਤਿਆਰ ਕੀਤਾ। 4 ਕੁ ਸਾਲ ਦੁਨਿਆਵੀ ਉਮਰ ਹੈ, ਪੁਸ਼ਾਕ ਪਹਿਨਾ ਦਿੱਤੀ। ਤੇ ਬੜੇ ਸੋਹਣੇ ਲੱਗ ਰਹੇ ਨੇ ਗੁਰੂ ਤੇਗ ਬਹਾਦਰ ਪਿਤਾ ਜੀ। ਤਿਆਰ ਹੋ ਕੇ ਨਾ ਗੁਰੂ ਤੇਗ ਬਹਾਦਰ ਜੀ ਘਰ ਤੋਂ ਥੋੜ੍ਹਾ ਬਾਹਰ ਚਲੇ ਗਏ। ਜਦੋਂ ਬਾਹਰ ਗਏ, ਕੀ ਵੇਖਦੇ ਨੇ, ਛੋਟਾ ਜਿਹਾ ਬੱਚਾ ਠੰਡ ਨਾਲ ਠਰੂ ਠਰੂ ਪਿਆ ਕਰਦਾ ਹੈ ਤੇ ਰੋ ਰਿਹਾ ਹੈ। ਗੁਰੂ ਤੇਗ ਬਹਾਦਰ ਜੀ 4 ਕੁ ਸਾਲ ਦੁਨਿਆਵੀ ਉਮਰ ਕੋਲ ਗਏ, ਕਹਿੰਦੇ, ਮਿੱਤਰਾ, ਕੀ ਗੱਲ ਮਿੱਤਰਾ, ਰੋ ਕਿਉਂ ਰਿਹਾ ਹੈਂ? ਜੀ ਮੈਨੂੰ ਠੰਡ ਲੱਗਦੀ ਹੈ, ਉੱਪਰ ਲੈਣ ਨੂੰ ਕੱਪੜਾ ਵੀ ਕੋਈ ਨਹੀਂ ਹੈ, ਮੈਂ ਬਹੁਤ ਗਰੀਬ ਹਾਂ। ਤੇ ਗੁਰੂ ਤੇਗ ਬਹਾਦਰ ਜੀ ਨੇ 1 ਮਿੰਟ ਨਹੀਂ ਲਾਇਆ, ਆਪਣੀ ਕੀਮਤੀ ਪੁਸ਼ਾਕ ਉਤਾਰੀ ਤੇ ਉਹ ਬੱਚੇ ਨੂੰ ਪਹਿਨਾ ਦਿੱਤੀ। ਆਪ ਨੰਗੇ ਪਿੰਡੀ ਘਰ ਆ ਗਏ। ਜਦੋਂ ਘਰ ਆਏ ਨਾ, ਮਾਤਾ ਨਾਨਕੀ ਜੀ ਹੋਰ ਰਿਸ਼ਤੇਦਾਰ ਵੇਖ ਕੇ ਹੈਰਾਨ ਹੋ ਗਏ। ਮਾਤਾ ਨਾਨਕੀ ਜੀ ਆਖਣ ਲੱਗੇ, ਪੁੱਤਰ, ਹੁਣੇ ਤੈਨੂੰ ਬੜੀ ਸੋਹਣੀ ਪੁਸ਼ਾਕ ਪਹਿਨਾ ਕੇ ਤਿਆਰ ਕਰਕੇ ਭੇਜਿਆ ਸੀ, ਪੁਸ਼ਾਕ ਕਿੱਥੇ ਹੈ? ਮਾਤਾ ਜੀ, ਬਾਹਰ ਇੱਕ ਛੋਟਾ ਜਿਹਾ ਬੱਚਾ ਸੀ, ਉਹ ਠੰਡ ਨਾਲ ਰੋ ਰਿਹਾ ਸੀ, ਉਹਨੂੰ ਠੰਡ ਪਈ ਲੱਗਦੀ ਸੀ, ਤੇ ਆਪਣੀ ਪੁਸ਼ਾਕ ਉਤਾਰ ਕੇ ਮੈਂ ਉਹਨੂੰ ਦੇ ਆਇਆ। ਤੇ ਮਾਤਾ ਨਾਨਕੀ ਥੋੜ੍ਹਾ ਬੀਰ ਰਸ ਵਿੱਚ ਆ ਗਏ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਕ ਨਾ ਪਿਆਰ ਭਰਿਆ ਉਲਾਂਭਾ ਦਿੰਦੇ ਨੇ। ਉਲਾਂਭਾ ਕੀ? ਕਹਿੰਦੇ, ਸਤਿਗੁਰੂ ਵੇਖ ਲਓ ਆਪਣੇ ਲਾਡਲੇ ਪੁੱਤਰ ਦੇ ਕੰਮ। ਵੀ ਨਾਨਕੀ, ਕੀ ਹੋਇਆ? ਹੁਣੇ ਤਿਆਰ ਕਰਕੇ ਭੇਜਿਆ ਸੀ, ਕਿੱਡੀ ਸੋਹਣੀ ਪੁਸ਼ਾਕ ਪਾ ਕੇ ਭੇਜਿਆ ਸੀ, ਤੇ ਪੁਸ਼ਾਕ ਕਿਸੇ ਨੂੰ ਦੇ ਆਏ ਜੇ ਬਾਹਰ। ਤੇ ਛੇਵੇਂ ਪਾਤਸ਼ਾਹ ਥੋੜ੍ਹਾ ਮੁਸਕਰਾ ਪਏ, ਹੱਸ ਪਏ ਥੋੜ੍ਹਾ ਜਿਹਾ। ਤੇ ਮਾਤਾ ਨਾਨਕੀ ਜੀ ਆਖਣ ਲੱਗੇ, ਸਤਿਗੁਰੂ, ਮੈਂ ਤੁਹਾਨੂੰ ਉਲਾਂਭਾ ਦੇ ਰਹੀ ਹਾਂ ਤੇ ਤੁਸੀਂ ਮੁਸਕਰਾ ਰਹੇ ਹੋ। ਉਹ ਨਾਨਕੀ, ਇਹ ਸਾਡਾ ਜਿਹੜਾ ਪੁੱਤਰ ਹੈ ਨਾ, ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ। ਉਹ ਨਾਨਕੀ, ਸੱਚ ਜਾਣੀਂ, ਸੱਚ ਜਾਣੀਂ, ਕੱਲ੍ਹ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ। ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ, ਕੱਲ੍ਹ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ। ਆਖੋ ਧੰਨ ਗੁਰੂ ਤੇਗ ਬਹਾਦਰ ਜੀ।